ਇਸ ਨੌਜਵਾਨ ਜੋ ਕਿ ਤੁਸੀਂ ਦੇਖ ਸਕਦੇ ਹੋ ਟੀਵੀ ਸਕਰੀਨ ਤੇ, ਇਸ ਦੀ ਬੇਸ਼ੱਕ ਅਪਾਹਿਜ ਆ, ਅਪਾਹਿਜ ਹੋਣ ਦੇ ਬਾਵਜੂਦ ਵੀ ਇਸ ਉੱਤੇ ਜਿਹੜਾ ਹੈ ਘਰ ਪਹੁੰਚ ਕੇ ਜਿਹੜਾ ਹੈ ਉਹ ਹਮਲਾ ਅ, ਕੀਤਾ ਗਿਆ। ਕੁਝ ਸਮਾਂ ਪਹਿਲਾਂ ਜਿਹੜੀ ਸੀਗੀਆਂ ਗੋਲੀਆਂ ਚੱਲੀਆਂ ਸਨ।
ਜੀਜਾ ਲੱਗਦਾ ਮੇਰਾ।
ਕੌਣ ਹੈ ਜੀ?
ਰੋਕੀ।
ਅੱਛਾ ਜੀ।
ਠੀਕ ਹੈ ਜੀ। ਤੇ ਇਹਨੇ ਸਤਾਰਾਂ ਤਰੀਕ ਨੂੰ ਉਹਨੂੰ ਕੁੱਟਿਆ ਮਾਰਿਆ ਸੀ, ਠੀਕ ਹੈ, ਕਮਰਾ ਬੰਦ ਕਰਕੇ। ਉਹ ਆ ਗਈ ਸਾਡੇ ਕੋਲ, ਸਾਡੇ ਕੋਲ ਆਈ, ਬਾਅਦ 'ਚ ਉੱਥੋਂ ਆ ਗਿਆ, ਇੱਥੇ ਆ ਕੇ ਮੇਰੀ ਮੰਮੀ ਨੂੰ ਕੁੱਟਿਆ ਇਹਨੇ, ਮੇਰੀ ਵਹੁਟੀ ਦੇ ਪਿਸਤੌਲ ਦਾ ਫੱਟ ਮਾਰਿਆ ਇਹਨੇ, ਮੈਨੂੰ ਆ ਕੇ ਕੁੱਟਿਆ ਇਹਨੇ। ਫਿਰ ਇਹਨੇ ਥੱਲੋਂ ਕਹਿੰਦਾ ਤੁਸੀਂ ਬੂਹਾ ਨਹੀਂ ਖੋਲ੍ਹਣਾ, ਇਹ ਆ ਉਹ ਆ, ਗੋਲੀਆਂ ਚਲਾਉਣ ਲੱਗ ਪਿਆ ਜੀ।
ਕਿੰਨੀਆਂ ਗੋਲੀਆਂ ਚੱਲੀਆਂ?
ਛੇ ਗੋਲੀਆਂ ਚੱਲੀਆਂ, ਜਿਹਦੇ ਵਿੱਚੋਂ ਦੋ ਮਿਲੇ ਖੋਲ ਜੀ, ਇੱਕ ਜਿੰਦਾ ਕਾਰਤੂਸ ਮਿਲਿਆ। ਤੇ ਬਾਅਦ 'ਚ ਇਹਨੇ ਆ ਵੇਖੋ ਸਾਰੀਆਂ ਇੱਟਾਂ ਰੋੜੇ ਇਹਨੇ ਚਲਾਏ, ਜਿਹੜੇ ਅੱਠ ਦਸ ਮੁੰਡੇ ਇਹਦੇ ਨਾਲ ਸੀਗੇ। ਗੈਂਗਸਟਰ ਆ, ਤੁਹਾਨੂੰ ਪਤਾ ਗੈਂਗਸਟਰ ਨਾਲ ਲਿੰਕ ਹੈ ਇਹਦੇ, ਪਿਸਤੌਲ ਫੜੇ ਆ, ਧਮਕੀਆਂ ਨਾਲ।
ਕਿਹੜੇ ਗੈਂਗਸਟਰ ਨਾਲ ਲਿੰਕ ਹੈਗੇ, ਕੁਛ ਪਤਾ?
ਇਹਦੇ ਮਹਾਰਾਜ ਲਾਡੀ ਡੱਡੂ ਹੁਣਾਂ ਨਾਲ ਪਹਿਲੇ ਲਿੰਕ ਸੀਗੇ, ਇਹਨੇ ਉਹਦੀ ਮੰਮੀ ਵੀ ਫੜਾ ਤੀ, ਇਹ ਕਰਤਾ, ਟੋਟੀ ਮਾਰੀ ਇਹਨੇ, ਠੀਕ ਆ। ਪਹਿਲੇ ਹੋਰ ਇਹਨਾਂ ਦੇ ਜਿਹੜੇ ਸਿੱਧੂ ਮੂਸੇਵਾਲਾ ਮਾਰਿਆ, ਉਹਨਾਂ ਨਾਲ ਵੀ ਇਹਦੇ ਲਿੰਕ ਸੀਗੇ।
ਸਿੱਧੂ ਮੂਸੇਵਾਲੇ ਨੂੰ ਮਰੇ ਨੂੰ ਤੇ ਅ, ਜੋ ਅ, ਹੋਇਆ ਸੀ ਉਹਦੇ ਵਿੱਚ ਕਿਸ ਤਰ੍ਹਾਂ ਤੁਹਾਨੂੰ ਕਿੱਦਾਂ ਪਤਾ ਕਿ ਉਹਦੇ ਲਿੰਕ ਨਾਲ ਸੀਗੇ ਇਹਦੇ?
ਇਹਦੇ ਲਿੰਕ ਸੀਗੇ, ਪਰ ਇਹ ਜਿਹੜੇ ਮੁੰਡੇ ਅੰਦਰ ਆ ਨਾ, ਇਹ ਉਹਨਾਂ ਨੂੰ ਫੋਨ 'ਤੇ ਗੱਲ ਗੁੱਲ ਕਰਦਾ, ਪਹਿਲੇ ਸਾਡੇ ਨਾਲ ਹੀ ਰਹਿੰਦਾ ਸੀਗਾ, ਠੀਕ ਆ। ਇਹ ਹੀਰੋਇਨ ਵੇਚਦਾ, ਚਿੱਟਾ ਵੇਚਦਾ ਆ। ਚੱਲਿਆ, ਗੋਲੀਆਂ ਚੱਲੀਆਂ ਜੀ, ਅਸੀਂ ਕੀ ਕਰੀਏ? ਉਦਣ ਵੀ ਐਲ ਈ ਡੀਆਂ ਸਾਡੀਆਂ ਤੋੜ ਗਿਆ ਅੰਦਰ ਵੜ ਕੇ, ਸਾਰਾ ਨੁਕਸਾਨ ਕਰ ਗਿਆ। ਮੇਰਾ ਬੈਟਰੀ ਰਿਕਸ਼ਾ ਵਾ, ਸਾਰਾ ਉਹ ਤੋੜਤਾ ਇਹਨੇ, ਠੀਕ ਹੈ ਜੀ। ਮੈਨੂੰ ਮਜਬੂਰ ਕਰਦਾ ਮੇਰਾ ਵੇਚ ਚਿੱਟਾ ਵੇ। ਮੈਂ ਕਿਹਾ ਮੈਂ ਨਹੀਂ ਹੁਣ ਕੋਈ ਕੰਮ ਕਰਨਾ, ਮੈਂ ਅੱਗੇ ਅਪਾਹਿਜ ਹੋ ਗਿਆ, ਮੈਂ ਕਿਉਂ ਕਰਾਂ, ਠੀਕ ਹੈ ਕਿ ਨਹੀਂ? ਮੇਰੀ ਵਹੁਟੀ, ਮੇਰੇ ਘਰ ਦੇ ਮਨਾ ਕਰਦੇ ਆ ਕਿ ਘਰ ਬਾਰ ਬਣਿਆ ਛੱਡੋ ਪਰੇ, ਅਸੀਂ ਨਹੀਂ ਕਰਨਾ ਇਹੋ ਜਿਹਾ ਮਾੜਾ ਕਰਮ। ਇਹ ਫਿਰ ਆ ਕੇ ਦਬਾਅ ਪਾਉਂਦਾ ਆ ਕਿ ਮੇਰਾ ਕੰਮ ਕਰੋ। ਇੰਨੀ ਵਜ੍ਹਾ ਤੋਂ ਗਾਲਾਂ ਕੱਢਣ ਲੱਗ ਪਿਆ ਅੱਠ ਦਸ ਮੁੰਡੇ ਨਾਲ ਹੀ, ਇੱਟਾਂ ਚਲਾਉਣ ਲੱਗ ਪਏ, ਗੋਲੀਆਂ ਚਲਾਉਣ ਲੱਗ ਪਏ। ਚਲੋ ਜੀ, ਅਸੀਂ ਮਾਤਰ ਬੰਦੇ ਹਾਂ, ਅਸੀਂ ਉੱਤੇ ਮਹਾਰਾਜ ਆਪਣੇ ਬਚਾਅ ਤੇ ਜਦੋਂ ਇੱਕ ਦੋ ਇੱਟਾਂ ਮਾਰੀਆਂ, ਇਹਨੇ ਪਿਸਤੌਲ ਕੱਢ ਲਿਆ।
ਤੇ ਕਦੋਂ ਕੁ ਦਾ ਗੈਂਗਸਟਰ ਬਣਿਆ ਹੈ?
ਇਹਨੂੰ ਮਹਾਰਾਜ ਇਕੱਤੀ ਪਰਚੇ ਇਹਦੇ ਉੱਤੇ, ਇਹਨੂੰ ਘੱਟੋ ਘੱਟ ਪੰਜ ਸੱਤ ਸਾਲ ਹੋ ਗਏ, ਦਸ ਸਾਲ ਗੈਂਗਸਟਰ ਬਣੇ ਨੂੰ।
ਪੰਜਾਬ ਵਿੱਚ ਲਗਾਤਾਰ ਹੀ ਗੈਂਗਸਟਰਾਂ ਵੱਲੋਂ ਆਪਣਾ ਦਬਦਬਾ ਬਣਾਉਣ ਵਾਸਤੇ ਕਿਤੇ ਵੀ ਗੋਲੀ ਚਲਾਉਣ ਦੀ ਵਾਰਦਾਤ ਸਾਹਮਣੇ ਆਈ ਜਾਂਦੀ ਹੈ। ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਦੇ ਵਿੱਚ ਵੀ ਬਟਾਲਾ ਰੋਡ ਤੇ ਇੱਕ ਸਥਿਤ ਘਰ ਦੇ ਨਜ਼ਦੀਕ ਕੁਝ ਗੈਂਗਸਟਰਾਂ ਵੱਲੋਂ ਜਿਹੜੀਆਂ ਨੇ ਇੱਥੇ ਆ ਕੇ ਗੋਲੀਆਂ ਚਲਾਈਆਂ ਗਈਆਂ ਨੇ ਤੇ ਉਹ ਗੈਂਗਸਟਰਾਂ ਦਾ ਲਿੰਕ ਜਿਹੜਾ ਹੈ ਉਹ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਜਿਹੜੇ ਕਈ ਗੈਂਗਸਟਰ ਨੇ ਉਹਨਾਂ ਨਾਲ ਜੁੜਦਾ ਹੋਇਆ ਨਜ਼ਰ ਆ ਰਿਹਾ। ਤੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਲਗਾਤਾਰ ਹੀ ਉਸ ਵੱਲੋਂ ਘਰ 'ਚ ਵੜ ਕੇ ਬਹੁਤ ਸਾਰਾ ਨੁਕਸਾਨ ਜਿਹੜਾ ਹੈ ਉਹ ਕੀਤਾ ਗਿਆ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ, ਅਸੀਂ ਉਸੇ ਗਲੀ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ ਅ, ਕੁਝ ਸਮਾਂ ਪਹਿਲਾਂ ਜਿਹੜੀ ਸੀਗੀਆਂ ਗੋਲੀਆਂ ਚੱਲੀਆਂ ਸਨ। ਗੋਲੀਆਂ ਚੱਲਣ ਦੇ ਦੌਰਾਨ ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਤੇ ਪੁਲਿਸ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਜਲਦ ਤੋਂ ਜਲਦ ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਜਾਣਗੇ। ਲੇਕਿਨ ਪੰਜਾਬ ਦੀ ਮੌਜੂਦਾ ਸਰਕਾਰ ਹਰ ਇੱਕ ਜਗ੍ਹਾ ਤੋਂ ਫੇਲੀਅਰ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਸ਼ੁਭਜੀਤ ਸਿੰਘ ਸਿੱਧੂ ਮੂਸੇਵਾਲਾ ਜੋ ਕਿ ਇੱਕ ਬਹੁਤ ਨਾਮੀ ਗਾਇਕ ਸੀਗਾ, ਉਸ ਨੂੰ ਹੀ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਸੀ। ਲੇਕਿਨ ਉਸ ਤੋਂ ਬਾਅਦ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਸਨ, ਇਸ ਤਰ੍ਹਾਂ ਦੇ ਗੈਂਗਸਟਰ ਸਨ, ਜਿਨ੍ਹਾਂ ਦਾ ਨਾਮ ਜਿਹੜਾ ਸੀਗਾ ਉਹ ਅ, ਵਿੱਚ ਆ ਰਿਹਾ ਸੀ। ਲੇਕਿਨ ਕਿਤੇ ਨਾ ਕਿਤੇ ਜਦੋਂ ਗੈਂਗਸਟਰ ਅ, ਦੂਰ ਹੋਏ ਨੇ, ਉਸ ਤੋਂ ਬਾਅਦ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਵੀ ਕੀਤੀ ਗਈ। ਬੇਸ਼ੱਕ ਵੱਡੇ ਗੈਂਗਸਟਰਾਂ ਦਾ ਨਾਮ ਜਿਹੜਾ ਹੈ ਉਹ ਸਾਹਮਣੇ ਆਉਂਦਾ ਰਿਹਾ, ਲੇਕਿਨ ਕਿਤੇ ਨਾ ਕਿਤੇ ਜਿਹੜੇ ਛੋਟੇ ਗੈਂਗਸਟਰ ਨਾਲ ਸੀਗੇ, ਉਹਨਾਂ ਨੂੰ ਕਿਤੇ ਨਾ ਕਿਤੇ ਥੰਮ ਪਾਉਣ ਦੀ ਅ, ਜ਼ਰੂਰਤ ਹੈ। ਇਸ ਨੌਜਵਾਨ, ਜੋ ਕਿ ਤੁਸੀਂ ਦੇਖ ਸਕਦੇ ਹੋ ਟੀਵੀ ਸਕਰੀਨ ਤੇ, ਇਸ ਦੀ ਬੇਸ਼ੱਕ ਅਪਾਹਿਜ ਆ, ਅਪਾਹਿਜ ਹੋਣ ਦੇ ਬਾਵਜੂਦ ਵੀ ਇਸ ਉੱਤੇ ਜਿਹੜਾ ਹੈ ਘਰ ਪਹੁੰਚ ਕੇ ਜਿਹੜਾ ਹੈ ਉਹ ਹਮਲਾ ਅ, ਕੀਤਾ ਗਿਆ। ਗੱਲਬਾਤ ਕਰ ਲੈਣੇ, ਕੀ ਆ ਵੀਰ ਦਾ ਨਾਮ? ਅ, ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਬੋਬੀ ਜੀ।
ਬੋਬੀ, ਕੀ ਹੋਇਆ ਕੀ ਸੀਗਾ ਇਸ ਇੱਥੇ?
ਹੋਇਆ ਜੀ, ਮੇਰੀ ਭੈਣ ਨਾਲ ਦੀ ਘਰੇਲੂ ਲੜਾਈ ਘਰ ਦੀ, ਜੀਜਾ ਲੱਗਦਾ ਮੇਰਾ ਰੋਕੀ।
ਕੌਣ ਹੈ ਜੀ? ਅੱਛਾ ਜੀ।
ਠੀਕ ਹੈ ਜੀ। ਤੇ ਇਹਨੇ ਸਤਾਰਾਂ ਤਰੀਕ ਨੂੰ ਉਹਨੂੰ ਕੁੱਟਿਆ ਮਾਰਿਆ ਸੀ, ਠੀਕ ਹੈ, ਕਮਰਾ ਬੰਦ ਕਰਕੇ।
ਹੂੰ
ਉਹ ਆ ਗਈ ਸਾਡੇ ਕੋਲ, ਸਾਡੇ ਕੋਲ ਆਈ, ਬਾਅਦ 'ਚ ਉੱਥੋਂ ਆ ਗਿਆ, ਇੱਥੇ ਆ ਕੇ ਮੇਰੀ ਮੰਮੀ ਨੂੰ ਕੁੱਟਿਆ ਇਹਨੇ, ਮੇਰੀ ਵਹੁਟੀ ਦੇ ਪਿਸਤੌਲ ਦਾ ਫੱਟ ਮਾਰਿਆ ਇਹਨੇ, ਮੈਨੂੰ ਆ ਕੇ ਕੁੱਟਿਆ ਇਹਨੇ।
ਹੂੰ
ਅਸੀਂ ਉਹ ਥਾਣੇ ਰਿਪੋਰਟ ਲਿਖਾਈ ਉਦੋਂ, ਠੀਕ ਆ।
ਹੂੰ
ਅੱਜ ਫੇਰ ਆਇਆ, ਸਾਨੂੰ ਕਹਿੰਦਾ ਬੂਹਾ ਖੋਲ੍ਹੋ। ਅਸੀਂ ਕਿਹਾ ਬੂਹਾ ਨਹੀਂ ਖੋਲ੍ਹਣਾ ਭਰਾ, ਤੂੰ ਉੱਦਣ ਵੀ ਕੁੱਟਿਆ, ਅਸੀਂ ਨਹੀਂ ਬੂਹਾ ਖੋਲ੍ਹਣਾ, ਠੀਕ ਆ। ਅੱਠ ਦਸ ਮੁੰਡੇ ਲਿਆਇਆ ਨਾਲ, ਠੀਕ ਹੈ ਜੀ। ਫਿਰ ਇਹਨੇ ਥੱਲੋਂ ਕਹਿੰਦਾ ਤੁਸੀਂ ਜੋ ਬੂਹਾ ਨਹੀਂ ਖੋਲ੍ਹਣਾ, ਇਹ ਆ ਉਹ ਆ, ਗੋਲੀਆਂ ਚਲਾਉਣ ਲੱਗ ਪਿਆ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਸਰ?
ਛੇ ਗੋਲੀਆਂ ਚੱਲੀਆਂ, ਜਿਹਦੇ ਵਿੱਚੋਂ ਦੋ ਮਿਲੇ ਖੋਲ ਜੀ, ਇੱਕ ਜਿੰਦਾ ਕਾਰਤੂਸ ਮਿਲਿਆ, ਠੀਕ ਹੈ। ਅਤੇ ਬਾਅਦ 'ਚ ਇਹਨੇ ਆਹ ਵੇਖੋ ਸਾਰੀਆਂ ਇੱਟਾਂ ਰੋੜੇ ਇਹਨੇ ਚਲਾਏ, ਜਿਹੜੇ ਅੱਠ ਦਸ ਮੁੰਡੇ ਇਹਦੇ ਨਾਲ ਸੀਗੇ। ਰੋਕੀ ਸੀਗਾ, ਰਮਨ ਤੇਲੀ ਸੀਗਾ, ਇਹਦੇ ਨਾਲ ਸ਼ਲੋਸ਼ਨ ਰਾਹੁਲ ਸੀਗਾ, ਵਿੱਕੀ ਨੇਪਾਲੀ ਸੀਗਾ, ਇਹਦੇ ਨਾਲ ਬਡਰਾਂ ਦਾ ਸੰਨੀ ਸੀਗਾ, ਉਹ ਸੀਗਾ। ਹੋਰ ਇਹਦੇ ਨਾਲ ਤਿੰਨ ਚਾਰ ਮੁੰਡੇ ਅਣਪਤਾਸ਼ੇ ਸੀਗੇ, ਜਿਨ੍ਹਾਂ ਦੇ ਮੈਨੂੰ ਨਾਂ ਨਹੀਂ ਪਤਾ।
ਹੂੰ
ਸਾਰੇ ਮੁੰਡੇ ਇਹਦੇ ਨਾਲ ਸੀਗੇ।
ਰੋਕੀ ਇਹਦੇ ਨਾਲ ਤੁਹਾਡੀ ਰਿਸ਼ਤੇਦਾਰੀ ਕੀ ਹੈ? ਕੀ ਲੱਗਦਾ ਕਿ ਤੁਹਾਡਾ?
ਮੇਰਾ ਉਤਰਾ ਜੀਜਾ ਲੱਗਦਾ ਆ ਜੀ, ਠੀਕ ਹੈ ਜੀ।
ਹੂੰ ਤੇ ਉਹ ਅਕਸਰ ਹੀ ਇਸ ਤਰ੍ਹਾਂ ਕਰਦਾ ਇੱਥੇ ਆ ਕੇ?
ਅਕਸਰ ਹੀ ਇਸ ਤਰ੍ਹਾਂ ਕਰਦਾ ਆ, ਪਰ ਪਹਿਲੇ ਘੱਟ ਕਰਦਾ ਸੀ, ਚਲੋ ਮਾਰਦਾ ਸੀ, ਕੁੱਟਦਾ ਸੀ, ਅਸੀਂ ਫਿਰ ਭੇਜ ਦਿੰਦੇ ਹਾਂ, ਕਹਿੰਦੇ ਚਲੋ ਛੱਡੋ, ਬੱਚਿਆਂ ਕਰਕੇ ਭੇਜ ਦਈਦਾ। ਬੱਚੇ ਕੌਣ ਪਾਲਦਾ, ਤੁਹਾਨੂੰ ਪਤਾ, ਦੋ ਉਹਦੇ ਨਿਆਣੇ ਆ ਜੀ। ਅਸੀਂ ਉਹਨਾਂ ਦੇ ਮੂੰਹ ਨੂੰ ਭੇਜ ਦਈਦਾ ਸੀ, ਚਲੋ ਛੱਡੋ ਪਰੇ। ਐਤਕੀ ਤਾਂ ਉਹਨੇ ਜ਼ਿਆਦਾ ਹੀ ਹੰਗਾਮਾ ਕਰਤਾ, ਤੁਹਾਡੇ ਸਾਹਮਣੇ ਵੇਖੋ, ਇੱਟਾਂ ਚੱਲੀਆਂ, ਗੋਲੀਆਂ ਚੱਲੀਆਂ ਜੀ। ਅਸੀਂ ਕੀ ਕਰੀਏ? ਉਦਣ ਵੀ ਐਲ ਈ ਡੀਆਂ ਸਾਡੀਆਂ ਤੋੜ ਗਿਆ ਅੰਦਰ ਵੜ ਕੇ, ਸਾਰਾ ਨੁਕਸਾਨ ਕਰ ਗਿਆ। ਮੇਰਾ ਬੈਟਰੀ ਰਿਕਸ਼ਾ ਵਾ, ਸਾਰਾ ਉਹ ਤੋੜਤਾ ਇਹਨੇ।
ਤੁਹਾਡੇ ਨਾਲ ਕੀ ਪਰ- ਕੋਈ ਰੰਜਿਸ਼ ਚੱਲਦੀ ਪਈ ਹੈ ਉਹਦੀ? ਕਿਉਂ ਤੁਹਾਡੇ ਆ ਕੇ ਘਰ ਅਟੈਕ ਕਰ ਰਿਹਾ ਬਾਹਰ?
ਸਾਡੇ ਕੋਈ ਮਤਲਬ ਹੀ ਨਹੀਂ ਬਣਦਾ ਮਹਾਰਾਜ, ਤੇਰੀ ਆਪਸ 'ਚ ਮੀਆਂ ਬੀਬੀ ਦੀ ਲੜਾਈ, ਤੂੰ ਆਪਣੇ ਘਰ ਉਹਨੂੰ ਕੁੱਟਿਆ, ਚਲੋ ਕੋਈ ਗੱਲ ਨਹੀਂ ਆ, ਉਹ ਇੱਧਰ ਆਈ ਆ, ਚੱਲ ਪਿਆਰ ਨਾਲ ਤੂੰ ਲੈ ਆ। ਇੱਧਰ ਆ ਕੇ ਮਹਾਰਾਜ ਧਮਕੀਆਂ ਲਾਉਂਦਾ। ਗੈਂਗਸਟਰ ਆ, ਤੁਹਾਨੂੰ ਪਤਾ ਗੈਂਗਸਟਰਾਂ ਨਾਲ ਲਿੰਕ ਹੈ ਇਹਦੇ, ਪਿਸਤੌਲ ਫੜੇ ਆ, ਧਮਕੀਆਂ ਲਾ ਇਹਦੇ।
ਕਿਹੜੇ ਗੈਂਗਸਟਰ ਨਾਲ ਲਿੰਕ ਹੈਗੇ, ਕੁਝ ਪਤਾ?
ਮਹਾਰਾਜ ਲਾਡੀ ਡੱਡੂ ਹੋਣਾ ਨਾਲ ਪਹਿਲੇ ਲਿੰਕ ਸੀਗੇ, ਇਹਨੇ ਉਹਦੀ ਮੰਮੀ ਵੀ ਫੜਾ ਤੀ, ਇਹ ਕਰਤਾ, ਟੋਟੀ ਮਾਰੀ ਇਹਨੇ, ਠੀਕ ਆ।
ਹੂੰ
ਪਹਿਲੇ ਹੋਰ ਇਹਨਾਂ ਦੇ ਜਿਹੜੇ ਸਿੱਧੂ ਮੂਸੇਵਾਲਾ ਮਾਰਿਆ, ਉਹਨਾਂ ਨਾਲ ਵੀ ਇਹਦੇ ਲਿੰਕ ਸੀਗੇ।
ਤੇ ਸਿੱਧੂ ਮੂਸੇਵਾਲੇ ਨੂੰ ਮਰਨ ਨੂੰ ਤੇ ਅ, ਜੋ ਅ, ਹੋਇਆ ਸੀ, ਉਹਦੇ ਵਿੱਚ ਕਿਸ ਤਰ੍ਹਾਂ ਤੁਹਾਨੂੰ ਕਿੱਦਾਂ ਪਤਾ ਕਿ ਉਹਦੇ ਲਿੰਕ ਨਾਲ ਸੀਗੇ ਇਹਦੇ?
ਇਹਦੇ ਲਿੰਕ ਸੀਗੇ, ਪਰ ਇਹ ਜਿਹੜੇ ਮੁੰਡੇ ਅੰਦਰ ਆ ਨਾ, ਇਹ ਉਹਨਾਂ ਨੂੰ ਫੋਨ 'ਤੇ ਗੱਲ ਗੁੱਲ ਕਰਦਾ। ਪਹਿਲੇ ਸਾਡੇ ਨਾਲ ਹੀ ਰਹਿੰਦਾ ਸੀਗਾ, ਠੀਕ ਆ। ਇਹ ਹੀਰੋਇਨ ਵੇਚਦਾ, ਚਿੱਟਾ ਵੇਚਦਾ ਆ।
ਠੀਕ ਹੈ ਜੀ। ਤੁਹਾਨੂੰ ਵੀ ਮੈਂ ਪਹਿਲੇ ਕਰਦਾ ਸੀਗਾ ਇਹਦਾ ਕੰਮ, ਹੀਰੋਇਨ ਵੇਚਦਾ ਸੀ ਇਹਦੀ।
ਕੀ ਕੰਮ ਕਰਦੇ ਸੀ ਇਹਦਾ? ਅੱਛਾ।
ਠੀਕ ਹੈ ਜੀ। ਮੈਂ ਪਹਿਲੇ ਵੇਚਦਾ ਸੀਗਾ। ਮੇਰਾ ਹੁਣ ਪੀ ਜੀ ਆਈ ਚੱਲਣ ਦਾ ਇਲਾਜ, ਮੈਂ ਆਪਣੀ ਸਜ਼ਾ ਭੁਗਤ ਆਇਆ, ਮੇਰੇ 'ਤੇ ਪਰਚੇ ਹੋ ਗਏ, ਮੈਂ ਸਜ਼ਾ ਭੁਗਤ ਆਇਆ। ਮੈਂ ਬਾਅਦ 'ਚ ਮੇਰੇ ਮੈਂ ਟੀਕਾ ਲਾ ਲਿਆ, ਮੇਰੀ ਲੱਤ ਖਰਾਬ ਹੋ ਗਈ। ਮੈਂ ਬਾਅਦ 'ਚ ਦੋ ਉੱਥੇ ਰਿਹਾ, ਦਸ ਕੁ ਦਿਨ ਦਾਖਲ ਰਿਹਾ, ਪੰਦਰਾਂ ਦਿਨ। ਬਾਅਦ 'ਚ ਮੇਰਾ ਇਲਾਜ ਚੱਲਦਾ ਰਿਹਾ। ਹੁਣ ਮੈਂ ਜਾਂਦਾ ਹਰ ਹਫ਼ਤੇ ਇਲਾਜ ਕਰਾਉਣ, ਹਾਲੇ ਵੀ ਮੇਰਾ ਇਲਾਜ ਚੱਲਣ ਦਿਆ ਉੱਥੋਂ। ਠੀਕ ਹੈ ਜੀ। ਮੈਨੂੰ ਮਜਬੂਰ ਕਰਦਾ ਮੇਰਾ ਵੇਚ ਚਟਾਵੇ। ਮੈਂ ਕਿਹਾ ਮੈਂ ਨਹੀਂ ਹੁਣ ਕੋਈ ਕੰਮ ਕਰਨਾ, ਮੈਂ ਅੱਗੇ ਅਪਾਹਿਜ ਹੋ ਗਿਆ, ਮੈਂ ਕਿਉਂ ਕਰਾਂ? ਠੀਕ ਹੈ ਕਿ ਨਹੀਂ? ਮੇਰੀ ਵਹੁਟੀ, ਮੇਰੇ ਘਰ ਦੇ ਮਨਾ ਕਰਦੇ ਆ ਕਿ ਘਰ ਬਾਰ ਬਣਿਆ, ਛੱਡੋ ਪਰੇ, ਅਸੀਂ ਨਹੀਂ ਕਰਨਾ ਇਹੋ ਜਿਹਾ ਮਾੜਾ ਕਰਮ। ਇਹ ਫਿਰ ਆ ਕੇ ਦਬਾਅ ਪਾਉਂਦਾ ਆ ਕਿ ਮੇਰਾ ਕੰਮ ਕਰੋ, ਇਹ ਆ ਉਹ ਆ, ਨਹੀਂ ਤਾਂ ਮੈਂ ਮਾਰ ਦੇਣਾ।
ਕੀ ਇਸੇ ਕਰਕੇ ਤੁਹਾਡੀ ਭੈਣ ਨੂੰ ਕੁੱਟਦਾ ਵਾ?
ਹਾਂਜੀ।
ਕੀ ਇਸੇ ਕਰਕੇ ਤੁਹਾਡੀ ਭੈਣ ਨੂੰ ਵੀ ਕੁੱਟਦਾ ਕੁੱਟਦਾ ਮਾਰਦਾ?
ਇਸੇ ਕਰਕੇ ਕਿ ਇਹ ਨਸ਼ਾ ਕਰਦਾ, ਸਮਾਨ ਪੀਂਦਾ ਆ, ਪਾਗਲ ਹੋ ਜਾਂਦਾ ਸਮਾਨ ਪੀ ਕੇ, ਤੇ ਉਹਨੂੰ ਕੁੱਟਣ ਡਹਿ ਪੈਂਦਾ ਆ।
ਅੱਛਾ, ਤੇ ਲੇਕਿਨ ਅੱਜ ਕੀ ਵਜ੍ਹਾ ਰਹੀ?
ਹਾਂਜੀ।
ਤੁਸੀਂ ਦੱਸਿਆ ਕਿ ਗੋਲੀਆਂ ਚਲਾਈਆਂ ਅੱਜ, ਫਿਰ ਵਜ੍ਹਾ ਕੀ ਰਹੀ ਇਹਦਾ ਕਾਰਨ? ਕਿ ਸਿਰਫ ਭੈਣ ਨਾਲ ਲੜ ਕੇ ਆਇਆ ਤੇ ਭੈਣ ਤੁਹਾਡੀ ਉਹਦੀ ਇੱਥੇ ਸੀਗੀ ਤਾਂ ਤੁਹਾਡੀ ਭੈਣ ਇੱਥੇ ਸੀਗੀ, ਤਾਂ ਕਰਕੇ ਸੀਗਾ ਲੜਿਆ?
ਅੱਜ ਕੋਈ ਵਜ੍ਹਾ ਵੀ ਨਹੀਂ, ਆਇਆ ਵਾ, ਬੂਹਾ ਖੜਕਾਉਣ ਲੱਗ ਪਿਆ, ਦੜ ਦੜ, ਖੋਲ੍ਹੋ ਬੂਹਾ ਖੋਲ੍ਹੋ। ਮੈਂ ਕਿਹਾ ਅਸੀਂ ਬੂਹਾ ਨਹੀਂ ਖੋਲ੍ਹਣਾ। ਇੰਨੀ ਵਜ੍ਹਾ ਤੋਂ ਗਾਲਾਂ ਕੱਢਣ ਲੱਗ ਪਿਆ ਅੱਠ ਦਸ ਮੁੰਡੇ ਨਾਲ ਹੀ, ਇੱਟਾਂ ਚਲਾਉਣ ਲੱਗ ਪਏ, ਗੋਲੀਆਂ ਚਲਾਉਣ ਲੱਗ ਪਏ। ਚਲੋ ਜੀ, ਅਸੀਂ ਮਾਤਰ ਬੰਦੇ ਹਾਂ, ਅਸੀਂ ਉੱਤੇ ਮਹਾਰਾਜ ਆਪਣੇ ਬਚਾਅ 'ਤੇ ਜਦੋਂ ਇੱਕ ਦੋ ਇੱਟਾਂ ਮਾਰੀਆਂ, ਇਹਨੇ ਪਿਸਤੌਲ ਕੱਢ ਲਿਆ, ਗੋਲੀਆਂ ਚਲਾ। ਅਸੀਂ ਥਾਣੇ ਵੀਡੀਓ ਦਿੱਤੀ ਸਾਰੀ, ਥਾਣੇ ਵਾਲਿਆਂ ਨੇ ਵੀਡੀਓ ਖੜੀ ਆ। ਠੀਕ ਹੈ ਜੀ। ਅਤੇ ਸਾਡੇ ਕੋਲ ਵੀਡੀਓ ਹੈਗੀ, ਮੈਂ ਤੁਹਾਨੂੰ ਦਿੰਦਾ ਆ ਸਾਰਾ ਕੁਝ। ਇਹਨੇ ਗੋਲੀਆਂ ਚਲਾਈਆਂ ਜਿਹੜੀਆਂ ਇਹਨੇ ਸਾਨੂੰ ਮਾਰਨ। ਵੇਖੋ, ਅਸੀਂ ਬੂਹਾ ਖੋਲ੍ਹ ਦਿੰਦੇ, ਅੰਦਰ ਵੜ ਜਾਂਦਾ, ਇਹਨੇ ਸਾਡੇ ਇੱਕ ਅੱਧੇ ਦੇ ਮਾਰ ਦਿੰਦਾ। ਮੈਂ ਤਾਂ ਅਪਾਹਿਜ ਬੰਦਾ, ਠੀਕ ਹੈ ਜੀ। ਉੱਧਰੋਂ ਅਸੀਂ ਲੇਡੀਜ਼ ਘਰ 'ਚ ਹਾਂ, ਮੇਰੀ ਭੈਣ ਸੀ, ਮੇਰੀ ਮੰਮੀ ਸੀ ਜਾਂ ਮੇਰੀ ਵਹੁਟੀ ਸੀਗੀ। ਠੀਕ ਹੈ ਜੀ। ਇਹ ਮਾਰ ਦਿੰਦਾ, ਕਿਸੇ ਦੇ ਵੱਜ ਜਾਂਦੀ, ਦੱਸੋ ਕੌਣ ਜ਼ਿੰਮੇਵਾਰ ਸੀਗਾ?
ਤੁਸੀਂ ਇਕੱਲੇ ਇਕੱਲੇ ਉਹ ਘਰ ਦੇ ਮਾਂ ਬ- ਅ, ਬੇਟੇ ਹੈਗੇ ਤੇ ਕਿ ਕੋਈ ਫਾਦਰ ਵੀ ਹੈਗੇ ਤੁਹਾਡੇ?
ਮੇਰਾ ਮੇਰੇ ਫਾਦਰ ਦਾ ਡੈਥ ਹੋ ਗਈ ਹੋਈ ਆ। ਮੇਰਾ ਭਰਾ ਵੱਡਾ ਵਿਆਹਿਆ, ਉਹ ਵੱਖਰਾ ਰਹਿੰਦਾ ਆ।
ਹੂੰ, ਮਤਲਬ ਕਿ ਜੇਕਰ ਨੁਕਸਾਨ ਹੁੰਦਾ ਤੁਹਾਡੇ ਇਸ ਪਰਿਵਾਰ ਦਾ ਸਾਰਾ ਨੁਕਸਾਨ ਹੋ ਸਕਦਾ ਸੀਗਾ।
ਹਾਂਜੀ। ਹਾਂਜੀ, ਨੁਕਸਾਨ ਹੋ ਸਕਦਾ।
ਫਿਰ ਪੁਲਿਸ ਵਾਲੇ ਆਏ ਪਹੁੰਚੇ, ਕੀ ਉਹਨਾਂ ਨੇ ਆਸ਼ਵਾਸਨ ਤੁਹਾਨੂੰ?
ਪੁਲਿਸ ਵਾਲਿਆਂ ਨੇ ਦਰਖਾਸਤ ਲਿਖੀ ਆ, ਵੇਖੋ ਹੁਣ ਕੀ ਕਰਦੇ ਕੀ ਨਹੀਂ। ਪਰਚਾ ਦਰਜ ਕੀਤਾ ਉਹਨਾਂ ਨੇ। ਐਸ ਐਚ ਓ ਸਾਹਿਬ ਨਵੇਂ ਆਏ, ਉਹ ਕਹਿੰਦੇ ਅਸੀਂ ਕਰਦੇ ਕਾਰਵਾਈ। ਪਹਿਲੇ ਤੁਹਾਡੀ ਕਾਰਵਾਈ ਹੁੰਦੀ ਨਹੀਂ ਰਹੀ, ਕਿਉਂਕਿ ਇਹ ਥਾਣਿਆਂ 'ਚ ਪੈਸੇ ਪੂਸੇ ਚਾੜ੍ਹਦਾ ਹੈ ਮੁਲਾਜ਼ਮਾਂ ਨੂੰ, ਤਦ ਕਰਕੇ ਸਾਡੀ ਕਾਰਵਾਈ ਨਹੀਂ ਹੁੰਦੀ ਰਹੀ।
ਕੀ ਲੱਗਦਾ ਇਹ ਵੀ ਵਜ੍ਹਾ ਹੋ ਸਕਦੀ ਕਿ ਉਹਦਾ ਤੁਸੀਂ ਪਹਿਲਾਂ ਸਮਾਨ ਵੇਚਦੇ ਸੀਗੇ, ਹੁਣ ਤੁਸੀਂ ਸਮਾਨ ਨਹੀਂ ਵੇਚਦੇ ਪਏ, ਤਾਂ ਕਰਕੇ ਵੀ ਤੁਹਾਡੇ ਘਰ ਆ ਕੇ ਜਿਹੜਾ ਹੈ ਇਸ ਤਰ੍ਹਾਂ ਮਾਰ ਕੁਟਾਈ ਕਰਦਾ ਜਾਂ ਸ- ਸੱਟਾਂ ਲਾਉਣ ਦੀ ਕੋਸ਼ਿਸ਼ ਜਿਹੜਾ ਕਰ ਰਿਹਾ ਉਹ?
ਮਹਾਰਾਜ, ਇਹ ਤਾਂ ਹੁਣ ਉਹਨੂੰ ਪਤਾ ਹੋਵੇ। ਸਾਨੂੰ ਧੱਕੇਬਾਜ਼ੀ ਕਰਦਾ ਵਾ ਕਿ ਕੰਮ ਕਰੋ, ਪਰ ਅਸੀਂ ਨਹੀਂ ਕਰਦੇ। ਅਸੀਂ ਕਹਿੰਦੇ ਅਸੀਂ ਇਹੋ ਜਿਹਾ ਕੰਮ ਨਹੀਂ ਕਰਨਾ ਭਰਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਛੱਡੇ ਨੂੰ?
ਮੈਨੂੰ ਚਾਰ ਪੰਜ ਮਹੀਨੇ ਹੋ ਗਏ ਆ, ਮੇਰਾ ਜਦੋਂ ਦਾ ਇਲਾਜ ਚੱਲਦਾ, ਮੈਂ ਨਹੀਂ ਕੁਛ ਵੀ ਕਰਦਾ।
ਤੇ ਤੁਸੀਂ ਅ, ਪ- ਪ੍ਰਸ਼ਾਸਨ ਨੂੰ ਕਦੀ ਕਿਹਾ ਕਿ ਮੈਂ ਮੈਂ ਪਹਿਲਾਂ ਆਹ ਕੰਮ ਕਰਦਾ ਸੀ? ਕਿਉਂਕਿ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਦੇ ਮੁੱਖ ਮੰਤਰੀ ਵੀ ਕਹਿ ਰਿਹਾ।
ਮੈਂ ਕਿਹਾ, ਸਾਰਾ ਕੁਝ ਦੱਸਿਆ ਉਹਨਾਂ ਨੂੰ।
ਹੂੰ।
ਮੈਂ ਪਹਿਲੇ ਕਰਦਾ ਸੀਗਾ, ਮੈਂ ਤੇ ਪਰਚੇ ਪੈ ਗਏ, ਮੈਂ ਆਪਣੀ ਸਜ਼ਾ ਭੁਗਤ ਆਇਆ। ਮੈਂ ਬਾਅਦ 'ਚ ਮੈਂ ਟੀਕਾ ਲਾ ਲਿਆ, ਮੇਰੀ ਲੱਤ ਵੱਢੀ ਗਈ ਉੱਥੇ। ਠੀਕ ਹੈ ਜੀ। ਮੈਨੂੰ ਇੱਥੋਂ ਕਿਸੇ ਹੋਸਪਿਟਲ ਵਾਲਿਆਂ ਨੇ ਦਾਖਲ ਨਹੀਂ ਕੀਤਾ। ਮੈਂ ਪੀ ਜੀ ਆਈ ਗਿਆ, ਮੇਰੀ ਉੱਥੇ ਲੱਤ ਵੱਢੀ ਗਈ, ਮੈਂ ਮਹੀਨਾ ਦਾਖਲ ਰਿਹਾ ਉੱਥੇ। ਬਾਅਦ 'ਚ ਮੇਰਾ ਇਲਾਜ ਹੋਇਆ ਸਾਰਾ। ਮੈਂ ਕੁਛ ਨਹੀਂ ਹੁਣ ਕਰਦਾ। ਮੈਂ ਆਇਆ ਘਰੇ, ਮੈਂ ਪਹਿਲੇ ਨਸ਼ਾ ਪੱਤਾ ਕਰਦਾ, ਟੀਕੇ ਲਾਉਂਦਾ, ਹੁਣ ਮੈਂ ਕੁਝ ਨਹੀਂ ਕਰਦਾ।
ਹੂੰ
ਮੈਂ ਇਸ ਕਰਕੇ ਇਹਨੂੰ ਮੈਂ ਕਿਹਾ ਮੈਂ ਹੁਣ ਕੋਈ ਮਾੜਾ ਕੰਮ ਨਹੀਂ ਕਰਨਾ।
ਹੂੰ
ਇਸ ਕਰਕੇ ਖੁੰਦਕ 'ਚ ਇਹ ਕਹਿੰਦਾ ਮੇਰਾ ਕੰਮ ਕਰੋ, ਇਹ ਹੈ ਉਹ ਹੈ, ਤਦ ਕਰਕੇ ਇਹਨੇ ਗੋਲੀਆਂ ਚਲਾਈਆਂ ਇੱਥੇ ਆ ਕੇ।
ਹੂੰ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਪੰਜਾਬ ਦੇ ਡੀਜੀਪੀ ਨੂੰ ਕੀ ਮੰਗ ਕਰੋਗੇ? ਕਹੋਗੇ ਕਿ ਇਹਨਾਂ ਇਹਨਾਂ ਇਸ ਤਰ੍ਹਾਂ ਦੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ?
ਮਹਾਰਾਜ ਹੋਣੀ ਚਾਹੀਦੀ ਆ। ਵੇਖੋ ਮੋਹਕਮਪੁਰੇ 'ਚ ਕਹਿੰਦਾ ਮੇਰਾ ਚਿੱਟਾ ਵਿਕਣਾ ਚਾਹੀਦਾ, ਨਹੀਂ ਤੇ ਕਿਸੇ ਦਾ ਨਹੀਂ ਵਿਕਣਾ ਚਾਹੀਦਾ।
ਹੂੰ ਕੋਈ ਪੁਲਿਸ ਅਧਿਕਾਰੀ ਵੀ ਮਿਲੇ ਇਹਨਾਂ?
ਸਾਰੇ ਮੋਹਕਮਪੁਰੇ 'ਚ ਕਹਿੰਦਾ ਆ। ਮਿਲੇ ਹੋ ਸਕਦੇ ਆ, ਹੁਣ ਅਸੀਂ ਤੇ ਜਾਂਦੇ ਬੁਲਾਉਂਦੇ ਨਹੀਂ। ਸਾਡੀ ਭੈਣ ਨੂੰ ਕਹਿੰਦਾ ਹੈ ਕਿ ਸਾਨੂੰ ਨਹੀਂ ਇਹਨਾਂ ਨਾਲ ਨਹੀਂ ਮਿਲਣਾ ਵਰਤਣਾ।
ਹੂੰ
ਅਸੀਂ ਇਸ ਕਰਕੇ ਭੈਣ ਨਾਲ ਮਿਲਣਾ ਵਰਤਣਾ ਛੱਡਿਆ ਸੀ ਕਿ ਚੱਲ ਯਾਰ ਤੂੰ ਆਪਣੇ ਘਰੇ ਸੁਖੀ ਰਹਿ, ਬੱਚੇ ਹੈਗੇ, ਸੁਖੀ ਰਹਿ ਤੂੰ।
ਹੂੰ ਹੂੰ
ਫਿਰ ਵੀ ਸਾਡੇ ਨਾਲ ਆ ਕੇ ਇਸ ਤਰ੍ਹਾਂ ਮਾਰ ਕੁੱਟ ਕਰਦਾ, ਹੁਣ ਕੀ ਕਰੀਏ ਦੱਸੋ।
ਤੇ ਅੱਜ ਵੀ ਕਿੰਨੇ ਕੁ ਵਜੇ ਦੀ ਘਟਨਾ ਸੀਗੀ ਇਹ ਜਿਹੜੀ?
ਇਹ ਘਟਨਾ ਹੈਗੀ ਕੋਈ ਚਾਰ ਤੋਂ ਪੰਜ ਵਜੇ ਦੀ।
ਚਾਰ ਪੰਜ ਵਜੇ ਦੀ, ਤੇ ਅੱਠ ਤੋਂ ਨੌ ਬੰਦੇ ਸੀਗੇ।
ਹਾਂ, ਹਾਂਜੀ।
ਤੇ ਲੇਕਿਨ ਮੈਂ ਫਿਰ ਇੱਕ ਸਵਾਲ ਜ਼ਰੂਰ ਪੁੱਛੂੰਗਾ ਕਿ ਸਿੱਧੂ ਮੂਸੇਵਾਲੇ ਦਾ ਕਤਲ ਜਦੋਂ ਹੋਇਆ, ਇਹਦਾ ਇਨਵੋਲਵਮੈਂਟ ਤੁਹਾਨੂੰ ਕਿੱਦਾਂ ਲੱਗਦਾ ਵਾ ਕਿ ਇਹਦੀ ਇਨਵੋਲਵਮੈਂਟ ਹੋ ਗਈ? ਫੋਨ ਤੇ ਗੱਲਾਂ ਹੁੰਦੀਆਂ ਸੀ?
ਨਹੀਂ, ਇਹਨਾਂ ਦੇ ਇਨਵੋਲਵਰ ਇਹ ਨਹੀਂ ਹੈਗਾ ਸੀ, ਇਹਦੇ ਜਿਹੜੇ ਯਾਰ ਦੋਸਤ ਸੀ ਨਾ ਅੰਦਰ ਮੁੰਡੇ, ਉਹ ਚਲੇ ਗਏ ਹੋਏ ਅੰਦਰ, ਉਹ ਇਹਦੇ ਨਾਲ ਲਿੰਕ ਸੀਗੇ ਇਹਦੇ।
ਹੂੰ ਅੱਛਾ,
ਠੀਕ ਹੈ ਜੀ, ਇਹਦੇ ਨਾਲ ਲਿੰਕ ਸੀਗੇ ਉਦੋਂ।
ਤੇ ਕਦੋਂ ਕੁ ਦਾ ਗੈਂਗਸਟਰ ਬਣਿਆ ਹੈ?
ਇਹਨੂੰ ਮਹਾਰਾਜ ਇਕੱਤੀ ਪਰਚੇ ਇਹਦੇ ਉੱਤੇ, ਇਹਨੂੰ ਘੱਟੋ ਘੱਟ ਪੰਜ ਸੱਤ ਸਾਲ ਹੋ ਗਏ, ਦਸ ਸਾਲ ਗੈਂਗਸਟਰ ਬਣੇ ਨੂੰ।
ਹੂੰ ਸੋ ਇਹ ਉਹ ਨੌਜਵਾਨ ਹੈ ਜਿਸ ਦੇ ਘਰ ਦੇ ਵਿੱਚ ਕੁਝ ਗੈਂਗਸਟਰ ਪਹੁੰਚਦੇ ਨੇ, ਗੋਲੀਆਂ ਚਲਾਉਂਦੇ ਨੇ, ਗੋਲੀਆਂ ਚਲਾਉਣ ਤੋਂ ਬਾਅਦ ਇਹ ਤੋਂ ਫਰਾਰ ਹੋ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਕਿ ਇਸ ਨੌਜਵਾਨ ਨੂੰ ਨਸ਼ਾ ਵੇਚਣ ਵਾਸਤੇ ਵੀ ਕਿਹਾ ਜਾ ਰਿਹਾ। ਦੂਸਰੇ ਪਾਸੇ ਉਸ ਨੌਜਵਾਨ ਦੀ ਜਿਹੜੀ ਲੱਤ ਜਿਹੜੀ ਹੈ ਉਹ ਕੱਟੀ ਹੋਈ ਹੈ, ਕਿਉਂਕਿ ਇਸ ਵੱਲੋਂ ਗਲਤ ਇੰਜੈਕਸ਼ਨ ਜਿਹੜਾ ਸੀਗਾ ਉਹ ਇੰਜੈਕਟ ਕਰ ਲਿੱਤਾ ਗਿਆ ਸੀ। ਉਸ ਤੋਂ ਬਾਅਦ ਬਹੁਤ ਸਾਰੇ ਜਦੋਂ ਇਹਦੀ ਲੱਤ ਜਿਹੜੀ ਆ ਉਹ ਕੱਟਣੀ ਪਈ। ਹਾਲਾਂਕਿ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਪੁਲਿਸ ਪ੍ਰਸ਼ਾਸਨ ਇਸ ਮੌਕੇ ਤੇ ਪਹੁੰਚਿਆ ਸੀ। ਪ੍ਰਸ਼ਾਸਨ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਕਿਤੇ ਨਾ ਕਿਤੇ ਆਪਾਂ ਜ਼ਰੂਰ ਜਿਹੜਾ ਇਹਨਾਂ ਨੂੰ ਇਨਸਾਫ ਜਿਹੜਾ ਹੈ ਉਹ ਦਵਾਇਆ ਜਾਵੇਗਾ। ਹਾਲਾਂਕਿ ਪੁਲਿਸ ਵੱਲੋਂ ਪਰਚਾ ਦਰਜ ਕਰ ਲਿੱਤਾ ਗਿਆ ਹੈ, ਲੇਕਿਨ ਪੰਜਾਬ ਵਿੱਚ ਵੱਧ ਰਹੇ ਨਸ਼ੇ ਨੂੰ ਰੋਕਣ ਵਾਸਤੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਡੀਜੀਪੀ ਗੱਲ ਕਰ ਰਹੇ ਨੇ, ਉੱਥੇ ਹੀ ਕਾਂਗਰਸ ਪਾਰਟੀ ਵੱਲੋਂ ਵੀ ਇਸੇ ਕਰਕੇ ਹੀ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਕਾਫੀ ਚਿੰਤਾ ਜਤਾਈ ਜਾ ਰਹੀ ਸੀ। ਔਰ ਬੀਤੇ ਕੁਝ ਦਿਨ ਦਿਨ ਪਹਿਲਾਂ ਜਿਹੜਾ ਸੀਗਾ ਉਹ ਬਹੁਤ ਸਾਰੇ ਸੰਤੇਕ ਧਰਨੇ ਜਿਹੜੇ ਸੀਗੇ, ਸੰਕੇਤਕ ਧਰਨੇ ਜਿਹੜੇ ਸੀਗੇ ਉਹ ਲਗਾਏ ਗਏ ਸਨ। ਲੇਕਿਨ ਕਿਤੇ ਨਾ ਕਿਤੇ ਅੱਜ ਵੀ ਗੈਂਗਸਟਰ ਜਿਹੜੇ ਨੇ ਉਹ ਆਪਣਾ ਪੈਰ ਪਸਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਗੈਂਗਸਟਰ ਦੇ ਲਿੰਕ ਜਿਹੜੇ ਨੇ ਉਹ ਜ਼ਰੂਰ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਜਿਹੜੇ ਦੋਸ਼ੀ ਸੀ ਉਹ ਨਾਲ ਦੱਸੇ ਜਾ ਰਹੇ ਨੇ। ਤਾਂ ਕਿਉਂਕਿ ਇਸ ਨੌਜਵਾਨ ਵੱਲੋਂ ਵੀ ਪਹਿਲਾਂ ਚਿੱਟਾ ਵੇਚਿਆ ਜਾਂਦਾ ਸੀ। ਚਿੱਟਾ ਵੇਚਣ ਤੋਂ ਬਾਅਦ ਇਸ ਨੂੰ ਜਦੋਂ ਆਪਣੀ ਲੱਤ ਕਟਾਉਣੀ ਪਈ, ਉਸ ਲੱਤ ਕਟਾਉਣ ਤੋਂ ਬਾਅਦ ਇਸ ਨੂੰ ਹੋਸ਼ ਆਈ ਤੇ ਹੋਸ਼ ਆਉਣ ਤੋਂ ਬਾਅਦ ਇਹਨੇ ਕਿਹਾ ਕਿ ਮੈਂ ਉਹ ਕੰਮ ਨਹੀਂ ਕਰਨਾ ਚਾਹੁੰਦਾ। ਲੇਕਿਨ ਜਿਸ ਤਰ੍ਹਾਂ ਹੀ ਇਹਦੇ ਘਰ ਜਿਹੜਾ ਹੈ ਉਹਨਾਂ ਦਾ ਜਵਾਈ ਪਹੁੰਚਦਾ ਹੈ, ਜਿਹਦਾ ਨਾਮ ਜਿਹੜਾ ਹੈ ਜਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਉਸ ਵੱਲ ਪਹੁੰਚ ਕੇ ਜਿਹੜਾ ਹੈ ਉਹ ਜ਼ਰੂਰ ਇਹਨਾਂ ਨੂੰ ਤੰਗ ਪਰੇਸ਼ਾਨ ਜਿਹੜਾ ਸੀਗਾ ਉਹ ਕੀਤਾ ਜਾ ਰਿਹਾ। ਦੂਸਰੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਮਾਮਲਾ ਦਰਜ ਕਰ ਲਿੱਤਾ ਹੈ ਤੇ ਮਾਮਲਾ ਦਰਜ ਕਰਨ ਤੋਂ ਬਾਅਦ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਵੇਗੀ। ਲੇਕਿਨ ਕਿਤੇ ਨਾ ਕਿਤੇ ਪੰਜਾਬ ਵਿੱਚ ਲਗਾਤਾਰ ਹੀ ਗੈਂਗ ਵਾਰ ਜਿਹੜੀਆਂ ਨੇ, ਗੈਂਗਸਟਰ ਜਿਹੜੇ ਨੇ ਉਹ ਆਪਣੇ ਪੈਰ ਪਸਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਈ ਲੋਕ ਜਿਹੜੇ ਚਿੱਟੇ ਦਾ ਨਸ਼ਾ ਕਾਰੋਬਾਰ ਕਰਨਾ ਛੱਡ ਰਹੇ ਨੇ, ਉਸ ਨੂੰ ਦੁਬਾਰਾ ਉਸੇ ਦਲਦਲ ਦੇ ਵਿੱਚ ਭੇਜਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ। ਹੁਣ ਵੇਖਣਾ ਹੋਵੇਗਾ ਕਿ ਪੰਜਾਬ ਪੁਲਿਸ ਕਦੋਂ ਤੱਕ ਇਸ ਦੋਸ਼ੀ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕਰਦੀ ਹੈ ਅਤੇ ਇਸ ਨੂੰ ਸਲਾਖਾਂ ਪਿੱਛੇ ਭੇਜਦੀ ਹੈ। ਕੈਮਰਾਮੈਨ ਵੰਸ਼ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।
ਇਹ ਫਾਇਰ ਹੋਈ ਹੈ ਸਰ, ਕੀ ਕਹਿਣਾ ਚਾਹੋਗੇ? ਮੀਆਂ ਬੀਬੀ ਦੀ ਲੜਾਈ ਵਿੱਚ ਇੱਟ ਰੋੜਾ ਤੇ ਛੇ ਗੋਲੀਆਂ ਚੱਲੀਆਂ ਸਰ, ਕੀ ਹੋਇਆ?
ਹਾਂਜੀ, ਕੰਪਲੇਂਟ ਆਈ ਹੈ, ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਮੁਕੱਦਮਾ ਦਰਜ ਕਰਦੇ ਹਾਂ, ਉਹਨੂੰ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ, ਕਿੰਨੇ ਗੋਲੀ ਚਲਾਈ, ਕੁਝ ਨਾਮ ਪਤਾ ਲੱਗਿਆ?
ਹਾਂਜੀ, ਇਹਦਾ ਨਾਂ ਪਤਾ ਲੱਗਿਆ ਜੀ, ਉਹਦੀ ਇਹਨਾਂ ਦੋਨਾਂ ਮੀਆਂ ਬੀਬੀ ਦਾ ਝਗੜਾ ਹੈ, ਠੀਕ ਹੈ ਜੀ। ਪੱਲਵੀ ਹੈ ਲੜਕੀ ਦਾ ਨਾਂ ਤੇ ਵਿਸ਼ਾਲ ਚੋਪੜਾ ਏਲੀਅਸ ਰੋਕੀ ਹੈ ਲੜਕੇ ਦਾ ਨਾਂ ਹੈ ਜੀ। ਆਇਡੈਂਟੀਫਾਈਡ ਹੈ ਤੇ ਪਰਚਾ ਦੇ ਕੇ ਤੇ ਅਗਲੀ ਕਾਰਵਾਈ ਜਿਹੜੀ ਉਹ ਸ਼ੁਰੂ ਕਰ ਰਹੇ
ਸਰ, ਤੁਹਾਡੀਆਂ ਟੀਮਾਂ ਹੁਣ ਵੀ ਮੌਕੇ ਤੇ ਗਲੀ ਦੇ ਵਿੱਚ ਹੈਗੀਆਂ, ਕੋਈ ਖੋਲ ਮਿਲੇ ਹੋਰ ਗੋਲੀਆਂ ਦੇ?
ਹਾਂ। ਹਾਂਜੀ, ਮਿਲਿਆ ਜੀ, ਦੋ ਕੋਲ ਮਿਲੇ ਆ, ਲਾਈਵ ਕਾਰਟ੍ਰਿਜ ਮਿਲਿਆ।
ਤੇ ਹੁਣ ਮੌਕੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਅਹ ਪਰਚਾ ਦਰਜ ਕਰ ਰਹੇ ਹਾਂ ਜੀ, ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।